ਗੁਰਦੁਆਰਾ ਲਵੇਰੀਸਰ ਸਾਹਿਬ, ਜਿੱਥੇ ਕਿ ਤਿੰਨ ਪਾਤਸ਼ਾਹੀਆਂ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦੇ ਇੱਥੇ ਪਵਿੱਤਰ ਚਰਨ ਪਏ ਨੇ।
ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਟੱਕਰ ਨਾ ਲਾ ਸਕੇ। ਜਦ ਇਹਨਾਂ ਗੱਲਾਂ ਦੀ ਭਿਣਕ ਭਾਈ ਜੈਤੇ ਜੀ ਨੂੰ ਲੱਗੀ ਤਾਂ ਸੂਰਮੇ ਦਾ ਖੂਨ ਉਬਾਲੇ ਖਾਣ ਲੱਗਾ। ਉਹਨਾਂ ਇੱਕ ਮਨ ਇੱਕ ਚਿੱਤ ਕਰਕੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕੀਤੀ, ਪਾਤਸ਼ਾਹ ਜੀਓ, ਕਰੋ ਕਿਰਪਾ ਤਾਂ ਜੋ ਮੈਂ ਡੁੱਬਦੀ ਹੋਈ ਕੌਮ ਦੀ ਨਈਆ ਬੰਨੇ ਲਾ ਸਕਾਂ। ਤਾਂ ਇੱਕ ਗੁਰਸਿੱਖ ਦੀ ਸੁਣੀ ਅਰਦਾਸ, ਮੀਂਹ ਵਾ ਹਨੇਰੀਆਂ ਝੱਖੜ ਝੋਲੇ ਚੱਲਣ ਲੱਗੇ। ਮੌਕੇ ਦੀ ਤਾਕ ਦਾ ਫਾਇਦਾ ਉਠਾਉਂਦੇ ਹੋਏ ਭਾਈ ਜੈਤੇ ਜੀ ਨੇ ਬੜੇ ਆਦਰ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਦੇ ਸੀਸ ਨੂੰ ਰੁਮਾਲੇ ਤੇ ਲਪੇਟਿਆ ਔਰ ਅਨੰਦਪੁਰ ਸਾਹਿਬ ਕੂਚ ਹੋ ਗਿਆ। ਉਸ ਸਮੇਂ ਦੀ ਵਾਰਤਾ ਨੂੰ, ਉਸ ਸਮੇਂ ਨੂੰ ਜਗਜੀਤ ਸਿੰਘ ਚੱਕ ਸਾਜੀ ਜਥਾ ਇਹ ਸਰਵਣ ਕਰਦਾ।
ਮੁਗਲ ਕਰਨ ਗੱਲਾਂ ਗੁਰੂ ਤੇਗ ਬਹਾਦਰ ਦਾ ਸੀਸ ਚੌਂ ਗੇਟਾਂ ਤੇ ਟੰਗ ਦੇਣਾ। ਹਰ ਕੋਈ ਡਰਦਾ ਈਨ ਕਬੂਲ ਕਰ ਲੇ, ਐਸਾ ਚਾਰ ਚੁਫੇਰਾ ਰੰਗ ਦੇਣਾ। ਸੁਣ ਸੁਣ ਗੱਲਾਂ ਭਾਈ ਜੈਤਾ ਕਰੇ ਅਰਦਾਸਾਂ, ਮੇਰੇ ਸਾਹਿਬ ਗੁਰੂ ਮੈਨੂੰ ਦੇ ਸ਼ਕਤੀ, ਲੈ ਕੇ ਸੀਸ ਗੁਰਾਂ ਦਾ ਅਨੰਦਪੁਰ ਪਹੁੰਚਾਂ। ਜਿੰਦ ਤਾਂ ਬਚਦੀ, ਅਣਖ ਤਾਂ ਬਚਦੀ। ਜ਼ਾਲਮਾਂ ਦੀਆਂ ਨਾ ਹੋਣ ਦੇਵਾਂ ਪੂਰੀਆਂ, ਦਿਲ ਚ ਉਠਾਵੇ ਜੈਤਾ ਸਿੰਘ ਲੂਰੀਆਂ। ਛੱਡਣਾ ਕੇ ਧਰਮ ਲਈ ਹਿੰਡ ਨੂੰ, ਧਰਮ ਲਈ ਹਿੰਡ ਨੂੰ ਪਿੱਛੇ ਨਹੀਂ ਮੈਂ ਹਟਣਾ। ਅਨੰਦਪੁਰ ਸਾਹਿਬ ਵਿੱਚ ਸੀਸ ਗੁਰਾਂ ਦਾ, ਜੈਤਾ ਸਿੰਘ ਕਹਿੰਦਾ ਮੈਂ ਲਿਜਾ ਕੇ ਹਟਣਾ। ਅਨੰਦਪੁਰ ਸਾਹਿਬ ਵਿੱਚ ਸੀਸ ਗੁਰਾਂ ਦਾ, ਜੈਤਾ ਸਿੰਘ ਕਹਿੰਦਾ ਮੈਂ ਲਿਜਾ ਕੇ ਹਟਣਾ।
ਵਾਹਿਗੁਰੂ, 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 ਵਾਹਿਗੁਰੂ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਵਾਹਿਗੁਰੂ, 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 ਵਾਹਿਗੁਰੂ। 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 ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਵਾਹਿਗੁਰੂ, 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 ਵਾਹਿਗੁਰੂ।
ਇਤਿਹਾਸਕ ਸਥਾਨ ਜਿੱਥੇ ਲੱਖਾਂ ਦੀ ਗਿਣਤੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਮੱਸਿਆ ਦਾ ਪਵਿੱਤਰ ਦਿਹਾੜਾ, ਲੋਕ ਆਪਦਾ ਦੁੱਖ ਲੈ ਕੇ ਆਉਂਦੇ ਨੇ ਔਰ ਸੁਖੀ ਹੋ ਕੇ ਜਾਂਦੇ ਨੇ। ਔਰ ਜਿਸ ਤਰੀਕੇ ਦੇ ਨਾਲ ਇਹ ਲਵੇਰੀ ਸਾਹਿਬ ਗੁਰਦੁਆਰਾ, ਜਿੱਥੇ ਆਪਾਂ ਦੇਖ ਸਕਦੇ ਹਾਂ ਕਿ ਸਵੇਰ ਤੋਂ ਲਾ ਕੇ ਹੀ, ਸਵੇਰ 5 ਵਜੇ ਤੋਂ ਲਾ ਕੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ ਜਾਂਦਾ ਹੈਗਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ Punjab Plus TV channel ਦਾ, ਜਿਨ੍ਹਾਂ ਨੇ ਇੱਥੇ ਸਾਡੇ ਗੁਰਦੁਆਰਾ ਲਵੇਰੀਸਰ ਸਾਹਿਬ, ਜਿੱਥੇ ਕਿ ਤਿੰਨ ਪਾਤਸ਼ਾਹੀਆਂ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦੇ ਇੱਥੇ ਪਵਿੱਤਰ ਚਰਨ ਪਏ ਨੇ ਤੇ ਇੱਥੇ ਬਾਬਾ ਸ਼ੰਭੂ ਸਿੰਘ ਜੀ ਨੇ ਭਜਨ ਬੰਦਗੀ ਕੀਤੀ ਹੈ। ਇਹ ਪਾਵਨ ਸਥਾਨ ਬਠਿੰਡੇ ਤੋਂ ਜੋ ਪਟਿਆਲੇ ਨੂੰ ਰੇਲਵੇ ਲਾਈਨ ਜਾਂਦੀ ਹੈ, ਇਹਦੇ ਉੱਤੇ ਸਥਿਤ ਹੈ। ਭੁੱਚੋ ਕਲਾਂ ਪਿੰਡ ਤੋਂ 3 ਕਿਲੋਮੀਟਰ ਦੂਰ ਹੈ ਪਿੰਡ ਜੀ। ਇੱਥੇ ਸੰਗਤਾਂ ਤਕਰੀਬਨ ਰੋਜ਼ਾਨਾ ਹੀ ਬਹੁਤ ਦੂਰ ਦੂਰ ਤੋਂ ਆ ਕੇ ਹਾਜ਼ਰੀਆਂ ਭਰਦੀਆਂ ਨੇ। ਖਾਸ ਕਰਕੇ ਮੱਸਿਆ ਵਾਲੇ ਦਿਨ ਤਾਂ ਬਹੁਤ ਸੰਗਤਾਂ ਆਉਂਦੀਆਂ ਨੇ। ਸੰਗਤਾਂ ਦਾ ਇਹ ਵਿਸ਼ਵਾਸ ਹੈ ਤੇ ਸੰਗਤਾਂ ਦੇ ਪਾਸੋਂ ਮੈਂ ਵੀ ਬਹੁਤ ਸੁਣਿਆ ਦਾਸ ਨੇ ਕਿ ਇੱਥੇ ਜੋ ਵੀ ਆ ਕੇ ਮਨ ਦੇ ਨਾਲ ਅਰਦਾਸ ਕਰਦਾ, ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸੰਗਤਾਂ ਆ ਕੇ ਕਹਿੰਦੀਆਂ ਨੇ ਕਿ ਅਸੀਂ ਅਰਦਾਸ ਕਰਕੇ ਗਏ ਸੀ, ਹੁਣ ਅਸੀਂ ਧੰਨਵਾਦ ਕਰਨ ਵਾਸਤੇ ਇੱਥੇ ਦੁਬਾਰਾ ਫਿਰ ਅਰਦਾਸ ਕਰਨ ਵਾਸਤੇ ਆਏ ਆ ਜਾਂ ਪਾਠ ਕਰਵਾਉਣ ਵਾਸਤੇ ਆਏ ਆ। ਇਹ ਪਾਵਨ ਸਥਾਨ ਤਕਰੀਬਨ ਤਕਰੀਬਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਲੈ ਕੇ ਇੱਥੇ ਸੰਗਤਾਂ ਜੁੜਦੀਆਂ ਨੇ। ਸੋ ਇੱਥੇ ਹਰ ਸਾਲ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਹੁਣ ਵੀ 11 ਫਰਵਰੀ ਨੂੰ ਇੱਥੇ ਨਗਰ ਕੀਰਤਨ ਕੀਤਾ ਜਾਵੇਗਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਨਗਰ ਕੀਰਤਨ ਗੁਰਦੁਆਰਾ ਲਵੇਰੀਸਰ ਸਾਹਿਬ ਤੋਂ ਚੱਲ ਕੇ ਰਾਇਲ ਕਲੋਨੀ, ਆਦੇਸ਼ ਹਸਪੀਟਲ ਦੇ ਅੱਗੇ ਹੁੰਦਾ ਹੋਇਆ ਭੁੱਚੋ ਖੁਰਦ, ਭੁੱਚੋ ਖੁਰਦ ਤੋਂ ਪਿੰਡ ਤੁੰਗਵਾਲੀ, ਤੁੰਗਵਾਲੀ ਤੋਂ ਚੱਕ ਫਤਿਹ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲਾ ਤੇ ਚੱਕ ਬਖਤੂ ਹੁੰਦਾ ਹੋਇਆ ਕਰਤਾਰਪੁਰ ਥਾਂ ਦੇ ਕੋਠਿਆਂ ਤੋਂ ਹੁੰਦਾ ਹੋਇਆ ਬੁਰਜ ਕਾਹਨ ਸਿੰਘ ਵਾਲਾ ਤੇ ਸ਼ਾਮ ਨੂੰ ਜਿਹੜੀ ਸਮਾਪਤੀ ਆ, ਵਾਪਸੀ ਗੁਰਦੁਆਰਾ ਲਵੇਰੀਸਰ ਸਾਹਿਬ ਵਿਖੇ ਆ। ਇੱਥੇ ਹਰ ਸਾਲ ਦੀ ਤਰ੍ਹਾਂ ਇੱਥੇ 12 ਫਰਵਰੀ ਨੂੰ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪਿਛਲੇ ਸਾਲ ਵੀ ਤਕਰੀਬਨ ਕਾਫੀ ਸੰਗਤਾਂ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਸਨ। ਐਤਕੀਂ ਵੀ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਆ ਕੇ ਇੱਥੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਤੇ ਨੌਜਵਾਨਾਂ ਨੂੰ ਅਪੀਲ ਕਰਦੇ ਆ ਕਿ ਅੱਜ ਕੱਲ੍ਹ ਜਿਵੇਂ ਨਸ਼ਿਆਂ ਦੀਆਂ ਬਹੁਤ ਭਿਆਨਕ ਇਹ ਜਿਹੜੀ ਬਿਮਾਰੀ ਲੱਗੀ ਹੋਈ ਆ, ਇਹ ਤੋਂ ਗੁਰੂ ਵਾਲੇ ਬਣ ਕੇ ਆਪਣੇ ਆਪ ਨੂੰ ਬਚਾਓ। ਇਹ ਬੇਨਤੀ ਖਾਸ ਕਰਕੇ ਨੌਜਵਾਨਾਂ ਨੂੰ। ਇਸ ਪਾਵਨ ਸਥਾਨ ਦੇ ਉੱਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਮਦਮਾ ਸਾਹਿਬ ਤੋਂ ਚੱਲ ਕੇ ਚੱਕ ਫਤਿਹ ਸਿੰਘ ਵਾਲਾ ਆਏ ਸਨ, ਚੱਕ ਫਤਿਹ ਸਿੰਘ ਵਾਲਾ ਤਕਰੀਬਨ ਕੁਝ ਕੁ ਦਿਨ ਇੱਥੇ ਰਹੇ ਨੇ। ਉੱਥੋਂ ਸਤਿਗੁਰੂ ਪਾਤਸ਼ਾਹ ਜੀ ਇਸ ਸਥਾਨ ਦੇ ਉੱਤੇ ਸੈਰ ਕਰਦੇ ਆਏ ਸਨ। ਇਸ ਸਥਾਨ ਦੇ ਉੱਤੇ ਸਤਿਗੁਰੂ ਪਾਤਸ਼ਾਹ ਜੀ ਨੇ ਪਹੁੰਚ ਕੇ ਇੱਥੇ ਇਤਿਹਾਸ ਦੇ ਵਿੱਚ ਲਿਖਿਆ ਕਿ ਇੱਥੇ ਗਾਵਾਂ ਨੂੰ ਜਿਹੜੀ ਕਿ ਸੂਈ ਹੋਈ ਸੀ, ਉਹਦੇ ਬੱਚੇ ਨੂੰ ਬਘਿਆੜ ਪੈ ਰਹੇ ਸਨ ਤੇ ਪਰ ਗਾਂ ਨੇ ਆਪਣੇ ਬੱਚੇ ਦੀ ਰੱਖਿਆ ਕੀਤੀ ਆ, ਬਘਿਆੜਾਂ ਨੂੰ ਸੀ ਜਿਹੜਾ ਨੇੜੇ ਨਹੀਂ ਆਉਣ ਦਿੱਤਾ। ਤੇ ਇਤਿਹਾਸ ਦੇ ਵਿੱਚ ਲਿਖਿਆ ਗੁਰੂ ਸਾਹਿਬ ਨੇ ਇੱਥੇ ਵਰ ਦਿੱਤਾ ਸੀ ਕਿ ਇਹ ਅਸਥਾਨ ਤੇ ਜੋ ਵੀ ਇੱਥੇ ਆਵੇਗਾ ਉਹਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, 24 ਘੰਟੇ ਲੰਗਰ ਦੀ ਪ੍ਰਥਾ ਇੱਥੇ ਹੈਗੀ ਆ ਔਰ ਵਧੀਆ ਵਧੀਆ ਪਕਵਾਨ, ਮੱਸੇ ਵਾਲੇ ਦਿਨ ਵੀ, ਆਮ ਵੀ 24 ਘੰਟੇ ਲੰਗਰ ਚੱਲਦਾ ਔਰ ਸਾਰਾ ਪਿੰਡ ਜਿਹੜਾ ਹੈਗਾ, ਭੁੱਚੋ ਖੁਰਦ ਹੋ ਗਿਆ, ਆਸ-ਪਾਸ ਦੇ ਪਿੰਡ ਹੋ ਗਏ, ਉਹ ਨਤਮਸਤਕ ਹੁੰਦੇ ਆ ਕੇ।
ਹਾਂਜੀ, ਇੱਥੇ ਤਕਰੀਬਨ ਇਲਾਕੇ ਦੇ ਘੱਟ ਤੋਂ ਘੱਟ 20-25 ਪਿੰਡ ਆਸੇ-ਪਾਸੇ ਇਸ ਸਥਾਨ ਨੂੰ ਪੈਂਦੇ ਨੇ, ਜਿਹੜੇ ਕਿ ਤਕਰੀਬਨ ਰੋਜ਼ਾਨਾ ਆ ਕੇ ਹਾਜ਼ਰੀਆਂ ਭਰਦੇ ਨੇ। ਖਾਸ ਕਰਕੇ ਜਦੋਂ ਇੱਥੇ ਕੋਈ ਪ੍ਰੋਗਰਾਮ, ਇਤਿਹਾਸਕ ਦਿਨ ਦਾ ਪ੍ਰੋਗਰਾਮ ਹੁੰਦਾ, ਗੁਰਪੁਰਬ ਹੁੰਦਾ, ਮੱਸਿਆ ਵਾਲੇ ਦਿਨ ਇੱਥੇ ਲੰਗਰ ਤਾਂ 24 ਘੰਟੇ ਚੱਲਦਾ ਗਾ। ਇੱਥੇ ਰਿਹਾਇਸ਼ ਦਾ ਵੀ ਪ੍ਰਬੰਧ ਹੈ। ਇੱਥੇ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਜਿਹੜਾ ਪ੍ਰਬੰਧ ਬਹੁਤ ਵਧੀਆ ਸੁਚੱਜੇ ਢੰਗ ਨਾਲ ਬਣਾਇਆ ਹੋਇਆ। ਇੱਥੇ ਕੋਈ ਵੀ ਸੰਗਤ ਆਉਂਦੀ ਆ, ਉਹਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਉਂਦੀ ਗੀ। ਉਹ ਇੱਥੇ ਆਉਂਦੇ ਨੇ, ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕ ਕੇ ਜਾਂਦੀਆਂ ਨੇ ਜੀ।
ਪਾਰਕਿੰਗ ਦੀ ਗੱਲ ਕਰ ਲਈਏ ਵੀਰ ਜੀ, ਖੁੱਲੀ ਪਾਰਕਿੰਗ ਹੈ ਇੱਥੇ ਔਰ ਇੱਕ ਅਜੀਬ ਨਜ਼ਾਰਾ, ਜਿਵੇਂ ਕੋਈ ਆਪਾਂ ਪਹਾੜਾਂ 'ਚ ਜਾ ਕੇ ਕੋਈ ਸੈਰ ਕਰਦੇ ਹੁੰਨੇ ਆ, ਧਾਰਮਿਕ ਸਥਾਨਾਂ ਨੂੰ ਵਿਜ਼ਿਟ ਕਰਨ ਜਾਂਦੇ ਆ, ਤਾਂ ਇਹ ਤਾਂ ਇੱਕ ਆਪਣੇ ਏਰੀਆ ਦੇ ਵਿੱਚ ਹੀ ਬਹੁਤ ਵੱਡਾ ਸਥਾਨ ਆ।
ਹਾਂਜੀ, ਇੱਕ ਇਸ ਏਰੀਏ 'ਚ ਦੇਖਿਆ ਜਾਵੇ ਤਾਂ ਬਹੁਤ ਮਤਲਬ ਕਿ ਵਧੀਆ ਸਥਾਨ ਆ ਇਹ। ਤਕਰੀਬਨ ਹਰੇਕ ਪਿੰਡ ਇੱਥੋਂ 2-2, 3-3 ਕਿਲੋਮੀਟਰ ਦੂਰ ਪੈਂਦਾ। ਆਮ ਧਰਤੀ ਨਾਲੋਂ ਇਹ ਜਿਹੜਾ ਸਥਾਨ ਹੈ ਗੁਰਦੁਆਰਾ ਲਵੇਰੀਸਰ ਸਾਹਿਬ, ਇਹ 30 ਫੁੱਟ ਉੱਚਾ ਹੈਗਾ। ਇਹਦੀ ਜਿਹੜੀ ਜਗ੍ਹਾ ਗੀ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਤਕਰੀਬਨ 8-10 ਕਿੱਲਿਆਂ 'ਚ ਇਹ ਫੈਲਿਆ ਹੋਇਆ। ਇੱਥੇ ਪਾਰਕਿੰਗ ਬਹੁਤ ਖੁੱਲੀ ਆ। ਇੱਥੇ ਲੋਕ ਆਉਂਦੇ ਨੇ, ਇੱਥੇ ਦਰਸ਼ਨ ਮੇਲੇ ਵੀ ਕਰਦੇ ਨੇ ਤੇ ਲੋਕ ਇੱਥੇ ਆਪਣੇ ਮਨ ਨੂੰ ਸ਼ਾਂਤੀ ਲਈ ਵੀ ਕੁਝ ਸਮਾਂ ਇੱਥੇ ਬਤੀਤ ਕਰਕੇ ਜਾਂਦੇ ਨੇ।
NRI ਵੀਰਾਂ ਦਾ ਬਹੁਤ ਵੱਡਾ ਰੋਲ ਆ, ਜਿਹੜੇ ਬਾਹਰਲੇ ਆ ਉਹਨਾਂ ਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ ਜਦੋਂ ਗੱਲ ਹੁੰਦੀ ਆ ਲਵੇਰੀਸਰ ਸਾਹਿਬ ਕੋਈ ਵੀ ਪ੍ਰੋਗਰਾਮ ਦੀ, ਉਹਦਾ ਮਤਲਬ ਇੰਨਾ ਕੁ ਜ਼ਿਆਦਾ ਉਹਨਾਂ ਦੇ ਮਨਾਂ ਦੇ ਵਿੱਚ ਇਸ ਸਥਾਨ ਦੇ ਲਈ ਪਵਿੱਤਰ ਲਈ ਪਿਆਰ ਹੈ।
NRI ਵੀਰ ਜਦੋਂ ਆਉਂਦੇ ਨੇ ਜੀ, ਜਦੋਂ ਇਸ ਸਥਾਨ ਬਾਰੇ ਜਾਣਕਾਰੀ ਲੈਂਦੇ ਨੇ, ਉਹਨਾਂ ਦਾ ਮਨ ਬੜਾ ਖੁਸ਼ ਹੁੰਦਾ। ਉਹ ਕਹਿੰਦੇ ਵੀ ਅਸੀਂ ਹਰ ਸਾਲ ਇੱਥੇ ਜਦੋਂ ਵੀ ਪੰਜਾਬ ਆਇਆ ਕਰਾਂਗੇ, ਇੱਥੇ ਆ ਕੇ ਜਾਇਆ ਕਰਾਂਗੇ, ਕਿਉਂਕਿ ਇਸ ਸਥਾਨ ਦੀ ਜਦੋਂ ਉਹਨਾਂ ਨੂੰ ਮਹਾਨਤਾ ਬਾਰੇ ਪਤਾ ਲੱਗਦਾ ਤਾਂ ਉਹ ਕਹਿੰਦੇ ਅਸੀਂ ਜ਼ਰੂਰ ਇੱਥੇ ਆ ਕੇ ਜਾਣਾ ਜੀ। NRI ਵੀਰ ਬਹੁਤ ਆਉਂਦੇ ਨੇ ਇੱਥੇ, ਬਹੁਤ ਆ ਕੇ ਇੱਥੇ ਪਾਠ ਵੀ ਕਰਵਾ ਕੇ ਜਾਂਦੇ ਨੇ, ਸਪੈਸ਼ਲ ਉੱਥੋਂ ਆਉਂਦੇ ਨੇ ਪਾਠ ਕਰਵਾਉਣ ਵਾਸਤੇ ਜੀ। ਉਹਨਾਂ ਦੇ ਮਨ ਦੀ ਸ਼ਰਧਾ ਹੈ, ਕਹਿੰਦੇ ਸਾਡੇ ਮਨ ਨੂੰ ਸ਼ਾਂਤੀ ਆਉਂਦੀ ਹੈ ਜਦੋਂ ਅਸੀਂ ਇੱਥੇ ਆਉਂਦੇ ਹਾਂ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ? ਕੋਈ ਤਨ ਨਾਲ ਸੇਵਾ ਕਰਦਾ, ਕੋਈ ਮਨ ਨਾਲ, ਕੋਈ ਧਨ ਦੇ ਨਾਲ, ਅਸੀਂ ਦੇਖਿਆ ਅਕੈਡਮੀ ਹੈ ਤੁਹਾਡੇ ਨੇੜੇ, ਫਿਜ਼ੀਕਲ ਅਕੈਡਮੀ, ਉਹਨਾਂ ਦੇ ਬੱਚੇ ਸਾਰੇ ਹੀ ਇੱਥੇ ਨਤਮਸਤਕ ਹੋ ਰਹੇ ਨੇ। ਕੋਈ ਕਿਸੇ ਰੂਪ 'ਚ ਸੇਵਾ ਕਰ ਰਿਹਾ, ਕੋਈ ਕਿਸੇ ਰੂਪ 'ਚ ਸੇਵਾ ਕਰ ਰਿਹਾ। ਕੀ ਕਹਿਣਾ ਚਾਹੋਗੇ?
ਅਸੀਂ ਤਹਿ ਦਿਲ ਤੋਂ ਪੰਜਾਬ ਪਲੱਸ ਚੈਨਲ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਜੀ। ਇੱਥੇ ਸੰਗਤਾਂ ਹਰ ਮਹੀਨੇ ਮੱਸਿਆ ਤੇ ਵੱਧ ਚੜ੍ਹ ਕੇ ਦਿਹਾੜੇ 'ਚ ਦਰਸ਼ਨ ਕਰਨ ਲਈ ਪਹੁੰਚਦੀਆਂ ਜੀ। ਤੇ ਸਾਡੇ ਨਾਲ ਹੀ ਇੱਥੇ ਅਕਾਲ ਅਕੈਡਮੀ ਹੈ ਜੀ, ਉੱਥੋਂ ਦੇ ਗੁਰਜੰਟ ਸਿੰਘ ਜੀ ਨੇ ਜੋ ਸਰਪ੍ਰਸਤ ਨੇ, ਤੇ ਉੱਥੋਂ ਦੇ ਜੋ ਵਿਦਿਆਰਥੀ ਨੇ, ਉਹਨਾਂ ਦੇ ਸਟੂਡੈਂਟ ਨੇ, ਉਹ ਵੱਧ ਚੜ੍ਹ ਕੇ ਇੱਥੇ ਸੇਵਾ 'ਚ ਹਿੱਸਾ ਲੈਂਦੇ ਨੇ ਜੀ। ਤੇ ਉਹਨਾਂ ਦੀ ਸ਼ਰਧਾ ਬਣੀ ਹੋਈ ਹੈ ਤੇ ਉਹਨਾਂ ਦੀਆਂ ਮਨੋਕਾਮਨਾ ਵੱਧ ਤੋਂ ਵੱਧ ਇੱਥੇ ਪੂਰੀਆਂ ਵੀ ਹੁੰਦੀਆਂ ਨੇ ਜੀ।
ਕੀ ਕਹਿਣਾ ਚਾਹੋਗੇ ਕਿ ਇੱਕ ਵਾਰੀ ਬੰਦਾ ਆ ਜਾਵੇ, ਬਸ ਇੱਕ ਵਾਰੀ ਆ ਕੇ ਦਰਸ਼ਨ ਕਰ ਜਾਵੇ, ਉਸ ਤੋਂ ਬਾਅਦ ਤਾਂ ਸਾਰਾ ਗੁਰੂ ਸਾਹਿਬ ਤੇ ਹੀ ਹੈ?
ਹਾਂਜੀ, ਉਹ ਆਪਣੇ ਵਿਸ਼ਵਾਸ ਦੀ ਗੱਲ ਹੈ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।